ਦੋਰਾਹਾ ਵਿਖੇ ਸਾਹਨੇਵਾਲ ਦੋਰਾਹਾ ਰੋਡ ਤੇ ਸਥਿਤ ਥ੍ਰੀ ਜੇ ਢਾਬੇ ਉੱਪਰ ਇਹ ਔਰਤ ਇੱਕ ਛੋਟੇ ਬੱਚੇ ਦੇ ਨਾਲ ਤਕਰੀਬਨ ਤਿੰਨ ਦਿਨ ਤੋਂ ਬੈਠੀ ਹੈ, ਜਿਸ ਦੀ ਮਾਨਸਿਕ ਸਥਿਤੀ ਵੀ ਠੀਕ ਨਹੀਂ ਲੱਗ ਰਹੀ, ਜਿਸ ਕਾਰਨ ਨਾ ਤਾਂ ਉਹ ਤਿੰਨ ਦਿਨ ਤੋਂ ਕੁਝ ਆਪ ਖਾ ਰਹੀ ਹੈ ਤੇ ਨਾ ਹੀ ਬੱਚੇ ਨੂੰ ਖਾਣ ਦੇ ਰਹੀ ਹੈ। ਢਾਬੇ ਦੇ ਵਰਕਰਾਂ ਨੇ ਦੱਸਿਆ ਕਿ ਅਸੀਂ ਵੀ ਤਕਰੀਬਨ ਤਿੰਨ ਦਿਨ ਤੋਂ ਇਹਨਾਂ ਦੀ ਦੇਖਭਾਲ ਕਰ ਰਹੇ ਹਾਂ। ਉੱਥੇ ਹੀ ਦੋਰਾਹਾ ਪੁਲਿਸ ਵੱਲੋਂ ਵੀ ਉਸ ਬਾਰੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਡੀਐਮ ਨਿਊਜ਼ ਵੱਲੋਂ ਆਪ ਸਭ ਨੂੰ ਵੀ ਇੱਕ ਅਪੀਲ ਹੈ ਕਿ ਜੇਕਰ ਕਿਸੇ ਕੋਲ ਵੀ ਇਸ ਔਰਤ ਅਤੇ ਬੱਚੇ ਸੰਬੰਧੀ ਕੋਈ ਜਾਣਕਾਰੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਸਾਨੂੰ ਦੱਸਿਆ ਜਾਵੇ, ਤਾਂ ਜੋ ਇਹ ਆਪਣੇ ਪਰਿਵਾਰ ਕੋਲ ਪਹੁੰਚ ਸਕਣ।